ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਮੂਸੇਵਾਲੇ ਦਾ ਜਨਮ ਦਿਨ ਤੇ ਉਹਦੀ ਖੁਸ਼ੀ ਦੇ ਵਿੱਚ ਅਸੀਂ ਲਾ ਰਹੇ ਹਾਂ ਨਿੰਬੂ ਪਾਣੀ ਦੀ ਛਬੀਲ ਤੇ ਸਮਾਨ ਕਰ ਰਹੇ ਹਾਂ ਇਕੱਠਾ। ਸਟਾਰਟ ਹੋ ਗਿਆ ਕੰਮ, ਚੱਕੋ ਵੀ ਤਾਂ ਟੱਬੇ ਤੇ।
ਹੈਰੀ ਵੀਰੇ, ਇੱਧਰ ਖਾ ਦੋ।
ਹੈਂ?
ਇੱਧਰ ਖਾ ਦੋ।
ਐਂ ਲੈ ਕੇ ਜਾਓ। ਮੁੰਡਾ ਮਿਹਨਤੀ ਨੇ ਸਾਡੇ, ਦੇਖ ਇੱਧਰ ਮੁੰਡੇ ਮਿਹਨਤੀ ਨੇ ਸਾਡੇ, ਇੱਧਰ ਦੇਖੋ। ਸੱਟ ਨਾ ਖਾ ਲਈਂ, ਹੌਲੀ ਚੱਲ ਚੱਲ, ਹੌਲੀ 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 ਚਲੋ। ਆਹ ਟੱਬ ਤੁਸੀਂ ਲੈ ਚਲੋ।
ਸੇਵਾ ਨਾਲ ਹੀ ਮੇਵਾ।
ਚੱਲ ਭੱਜ ਕੇ ਨਾਲ ਰਲੋ ਉੱਥੇ, ਭੱਜ ਕੇ ਨਾਲ ਰਲੋ, ਭੱਜ ਕੇ ਨਾਲ ਫੜਨਾ ਵੀ ਆ ਉੱਥੋਂ। ਆਈਟਮਾਂ ਹੀ ਨੇ ਭੈਣ ਚੋ, ਮੈਂ ਤਾਂ ਪਤਾ ਨਹੀਂ ਕਿੱਥੋਂ ਇਕੱਠੀਆਂ ਕਰਕੇ। ਹੋਰ ਯਾਰ, ਸੀਰੀਅਸ ਗੱਲ ਹੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹਦੇ ਲਵੇ ਵੀ ਖੜ ਜਾਂਦੇ ਇੱਕ ਜਿਹੜੇ ਰੱਖ ਕੇ ਗਏ ਨੇ, ਕਿਤੇ ਕੋਈ ਚੱਕ ਕੇ ਲੈ ਗਿਆ ਹੋਵੇ। ਹੈਂ? ਆਹ ਆਈਟਮਾਂ ਨੇ ਸਾਡੇ ਸੰਗਰੂਰ ਦੀਆਂ। ਸਿਆਣੇ ਬੰਦਿਆਂ ਨਾਲ ਵੀ ਬੰਦਾ ਯਾਰੀ ਲਾ ਕੇ ਨਾ ਇਹਦਾ। ਲੋ ਜੀ, ਬਰਫ਼ ਆਉਣੀ ਸਟਾਰਟ ਹੋ ਗਈ। ਅਜੇ ਸੈਟਅਪ ਪੂਰਾ ਲੱਗਿਆ ਨਹੀਂ, ਪਰ ਫੇਰ ਵੀ ਸਾਡੇ ਬੰਦੇ ਇੱਧਰ ਦੇਖ ਓਏ ਰਵੀ, ਸਾਡੇ ਬੰਦੇ ਆਪ ਤਿਆਰੀ ਕਰ ਰਹੇ ਨੇ ਸਾਰੀ। ਹਾਂ।
ਸਮਾਨ ਚੱਲਣਾ ਤਾਂ ਚਿੱਟੇ ਕੱਢਦਾ ਏ।
ਅੱਛਾ, ਇੱਧਰ ਦੇਖ ਮਾੜਾ ਜਿਹਾ। ਆਹ ਬੰਦਾ ਜੀ ਐਂ ਕਹਿੰਦਾ। ਇੱਧਰ ਲਾ ਲਾ ਕਿਤੇ, ਇੱਥੇ ਲਾ ਦੇ, ਆ ਉਰੇ। ਇੱਥੇ ਲਾ ਦੇ। ਧੋਵੋ ਨਿੰਬੂ ਧੋਵੋ ਚੰਗਾ। ਪੀ ਲੋ ਕੋਕ ਕਾਕ ਜਿਹੜੇ ਪੀਣੇ ਨੇ। ਚੱਲਿਆ ਕੰਮ, ਸਮਾਨ ਲੱਗ ਗਿਆ ਸਾਡਾ ਹੁਣ, ਟੈਂਟ ਲੱਗਣ ਲੱਗ ਗਏ, ਨਿੰਬੂ ਵੀ ਧੋਤੇ ਜਾ ਰਹੇ ਨੇ ਇੱਧਰ। ਕਿਉਂ ਬੇਟਾ, ਕਿਵੇਂ ਚੱਲ ਰਿਹਾ ਕੰਮ? ਆਹ ਛੇਤੀ ਮੰਗਾ ਲਈ ਤਾਂ ਬਰਫ਼, ਬਰਫ਼ ਜਲਦੀ ਮੰਗਾ ਲਈ। ਹੈਂ? ਮਾਸਟਰ ਜੀ ਪਹੁੰਚ ਗਏ ਨੇ ਸਾਡੇ ਕੋਲ। ਸਤਿ ਸ੍ਰੀ ਅਕਾਲ ਜੀ। ਨਿੰਬੂਆਂ ਦੀ ਸੇਵਾ ਕਰ ਰਹੇ ਨੇ ਇੱਧਰ ਦੇਖੋ। ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਅੱਗੇ ਹੋ ਕੇ ਇਹ ਕੰਮ ਤੋਰਿਆ ਤੁਸੀਂ ਨੇ।
ਹਾਂਜੀ।
ਬਹੁਤ ਖੁਸ਼ੀ ਹੈ, ਆਪਣੀ ਤੰਦਰੁਸਤ ਤੁਸੀਂ ਰਹੋ, ਮਿਹਨਤ ਕਰੋ ਇਸ ਤਰ੍ਹਾਂ ਹੀ।
ਠੀਕ ਹੈ।
ਬੱਚੇ ਵੀ ਤੰਦਰੁਸਤ ਰਹਿਣ, ਮਿਹਨਤ ਕਰਨ, ਇਸ ਤਰ੍ਹਾਂ ਹੀ ਅੱਗੇ ਲੱਗ ਕੇ ਕੰਮ ਕਰਦੇ ਰਹੋ, ਤੁਹਾਨੂੰ ਤਰੱਕੀਆਂ ਬਖਸ਼ੇ ਰੱਬ।
ਧੰਨਵਾਦ ਜੀ, ਤੁਹਾਡੀਆਂ ਦੁਆਵਾਂ ਨੇ, ਤੁਹਾਡੇ ਸਿਰ ਤੇ ਹੀ ਹੈ।
ਆ ਕਿੱਥੇ ਜੀ ਆਪਾਂ?
ਹੈ ਜੀ, ਬਣੇ ਹੋਏ ਤਾਂ ਇੱਥੇ ਪਤਾ। ਬੋਝ ਕੇ, ਬੋਝ ਕੇ ਖੰਡ ਵਾਲੀ ਬੋਰੀ ਹੀ ਚੱਕ ਲਿਆ ਚੋਬਰ। ਤੇਰੇ 'ਚ ਹੌਸਲੇ ਨੇ ਪੁੱਤ ਓਏ। ਡੀਜੇ ਵੀ ਆ ਗਏ, ਡੀਜੇ।
ਡੀਜੇ ਧਰੋ ਪਹਿਲਾਂ ਡੀਜੇ।
ਹਾਂ।
ਤਿਆਰ ਕੀਤਾ ਗਿਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ। ਸਾਰੀ ਸੰਗਤ ਵੱਲੋਂ ਜੋ ਨਿੰਬੂ ਪਾਣੀ ਤਿਆਰ ਕੀਤਾ ਗਿਆ ਹੈ, ਸੰਗਤ ਵਿੱਚ ਵਰਤਾਉਣ ਦੀ ਆਗਿਆ ਦਿਓ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਧਰ ਬਾਈ ਹੁਣੀ ਆਏ ਨੇ ਸੇਵਾ ਕਰਾਉਣ। ਗਗਨ ਬਾਈ ਆਇਆ, ਧੰਨਵਾਦ ਜੀ। ਇੱਧਰ ਭਾਜੀ ਆਏ ਨੇ, ਉਧਰ PB 13 fashion store ਵਾਲੇ ਗਗਨ ਮਾਨ।
ਯੋਗਦਾਨ ਪਾਉਣ ਆਏ ਨੇ ਬਾਈ ਹੁਣੀ। Thank you so much. ਸਵੇਰੇ 4:30 ਵਜੇ ਉੱਠ ਕੇ ਲੱਗੇ ਸੀਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਸਾਰਾ ਕੁਝ ਚੱਲਿਆ। ਬਾਕੀ ਮਾਸਟਰ ਜੀ ਦੱਸਣਗੇ। ਹਾਂਜੀ ਸਰ, ਕਿਵੇਂ ਰਿਹਾ ਪ੍ਰੋਗਰਾਮ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਵੇਰ ਦਾ 8 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ 4:30 5 ਵਜੇ ਤੱਕ ਚੱਲੇ ਲਗਾਤਾਰ ਹੈ।
ਹਾਂ,
ਤੇ ਲਗਾਤਾਰ ਨਿੰਬੂ ਦੀ ਛਬੀਲ ਬਹੁਤ ਵਧੀਆ ਢੰਗ ਨਾਲ ਇਹਨਾਂ ਬੱਚਾ ਸਾਰੇ ਜਿੰਨੇ ਖੜੇ ਨੇ ਇੱਥੇ ਇਹਨਾਂ ਨੇ ਚਲਾਈ ਹੈ।
ਬਿਲਕੁਲ ਬਿਲਕੁਲ।
ਕੋਈ ਬੱਸ ਵਾਲਾ, ਕੋਈ ਸਕੂਟਰ ਵਾਲਾ, ਕੋਈ ਕਾਰ ਵਾਲਾ, ਕੋਈ ਰਿਕਸ਼ੇ ਵਾਲਾ, ਕੋਈ ਤੁਰ ਕੇ, ਕੋਈ ਰੇਹੜੇ ਤੇ, ਕੋਈ ਵੀ ਜਿਹਾ ਬੱਚਾ ਬਿਨਾਂ ਪਾਣੀ ਪੀਤੇ ਨਹੀਂ ਗਿਆ। ਸਾਰੇ ਪ੍ਰੇਜ ਕੀਤੇ, ਸਹਿਯੋਗ ਕੀਤਾ ਹੈ ਤੇ ਕਿਹਾ ਕਿ ਪਾਣੀ ਬਹੁਤ ਅੱਛਾ ਬਣਾਇਆ ਹੈ।
ਬਿਲਕੁਲ। ਹਾਂਜੀ ਹਾਂਜੀ
ਸੋ ਇਹ ਕਿਰਪਾ ਕਿਹਦੀ ਹੈ?
ਜੀ ਸਰ,
ਪਰਮਾਤਮਾ ਦੀ ਕਿਰਪਾ, ਉੱਪਰ ਦੀ ਕਿਰਪਾ ਹੈ ਤੇ ਸਹਿਯੋਗ ਸਾਰਿਆਂ ਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਵੱਡਾ ਕੰਮ ਆ ਹੈਰੀ ਦੇ ਅੱਗੇ ਲੱਗ ਕੇ ਸਾਰਾ ਕੁਝ ਕਰਾਇਆ ਇਹ।
ਹਾਂਜੀ ਹਾਂ, ਬਿਲਕੁਲ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਤੇ ਚਲੋ ਇੱਕ ਮੂਹਰੇ ਲੱਗਦਾ ਹੁੰਦਾ, ਇਹ ਆਪ ਅੱਗੇ ਲੱਗੇ ਨੇ ਤੇ ਸ਼ਾਬਾਸ਼, ਧੰਨਵਾਦ ਇਹਨਾਂ ਦੀ, ਸਾਰੀ ਸੰਗਤ ਦਾ ਧੰਨਵਾਦ, ਇਹਨਾਂ ਬਾਈਆਂ ਦਾ ਸਾਰਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂ ਬਸ, ਬਿਲਕੁਲ ਬਿਲਕੁਲ
ਇਸ ਤਰ੍ਹਾਂ ਕਿਰਪਾ ਬਣੀ ਰੱਖੇ ਪਰਮਾਤਮਾ, ਪਰਿਵਾਰ ਸੁੱਖ ਸ਼ਾਂਤੀ ਬਖਸ਼ੇ, ਤੰਦਰੁਸਤ ਰੱਖੇ।
ਬਿਲਕੁਲ ਬਿਲਕੁਲ।
ਸਤਿ ਸ਼੍ਰੀ Akal, ਸਤਿ ਸ਼੍ਰੀ ਅਕਾਲ।
Thank you sir, thank you ਜੀ। ਆ ਸੇਵਾਦਾਰ ਨੇ ਸਾਰੇ।
ਫਤਿਹ ਆ ਜੀ, ਕੰਮ ਫਤਿਹ ਆ।
ਹਾਂ।
ਲਓ ਜੀ ਸਾਹਿਬ।